ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਚਾਰੀ ਸਲਾਦ ਬਣਾਵਾਂਗੇ। ਇਸ ਨੂੰ ਆਪਾਂ ਲੰਚ ਵਿੱਚ ਵੀ ਖਾ ਸਕਦੇ ਹਾਂ, ਕਿਸੇ ਵੀ ਟਾਈਮ ਖਾ ਸਕਦੇ ਹਾਂ। ਇਹ ਬਹੁਤ ਟੇਸਟੀ ਲੱਗਦਾ ਹੈ। ਇਹ ਇੱਕ ਤਰ੍ਹਾਂ ਦਾ ਅਚਾਰ ਵੀ ਹੈ ਤੇ ਸਲਾਦ ਵੀ ਹੈ, ਦੋਵੇਂ ਹੀ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਅਚਾਰੀ ਸਲਾਦ ਕਿਵੇਂ ਬਣਦਾ ਹੈ। ਇੱਥੇ ਆਪਾਂ ਸਲਾਦ ਬਣਾਉਣ ਦੇ ਲਈ ਇੱਕ ਟਮਾਟਰ ਲਿਆ ਹੈ ਵੱਡੇ ਸਾਈਜ਼ ਦਾ, ਥੋੜ੍ਹੀ ਜਿਹੀ ਗਾਜਰ ਲਵਾਂਗੇ, ਇੱਕ ਵੱਡੇ ਸਾਈਜ਼ ਦਾ ਟਮਾਟਰ ਲਵਾਂਗੇ, ਅੱਧਾ ਕੁ ਖੀਰਾ ਲਵਾਂਗੇ, ਇੱਕ ਪਿਆਜ਼ ਲਵਾਂਗੇ, ਇੱਕ ਨਿੰਬੂ ਲਵਾਂਗੇ ਤੇ ਦੋ ਲਾਲ ਮਿਰਚਾਂ ਲਵਾਂਗੇ। ਜਿੰਨਾ ਕੁ ਅਚਾਰ ਬਣਾਉਣਾ ਹੋਏਗਾ ਆਪਾਂ ਉਨਾ ਕੁ ਸਲਾਦ ਲੈ ਲਵਾਂਗੇ। ਇਹ ਚਟਪਟਾ ਜਿਹਾ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਗੋਲ-ਗੋਲ ਕੱਟ ਲਵਾਂਗੇ। ਇਹ ਸਾਰੇ ਸਲਾਦ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਹੁਣ ਆਪਾਂ ਪਿਆਜ਼ ਦੇ ਵਿੱਚ ਠੰਡਾ ਪਾਣੀ ਪਾ ਕੇ ਰੱਖ ਦੇਵਾਂਗੇ। ਆਪਾਂ ਇਸ ਦੇ ਵਿੱਚ ਬਰਫ਼ ਵੀ ਪਾ ਸਕਦੇ ਹਾਂ, ਪਰ ਆਪਾਂ ਠੰਡਾ ਪਾਣੀ ਪਾਵਾਂਗੇ। ਜੇਕਰ ਆਪਾਂ ਪਿਆਜ਼ ਨੂੰ ਠੰਡਾ ਪਾਣੀ ਪਾ ਕੇ ਰੱਖ ਦੇਵਾਂਗੇ ਤੇ ਇਸ ਦੇ ਨਾਲ ਪਿਆਜ਼ ਸਖਤ ਰਹੇਗਾ, ਇਸ ਦਾ ਕਰੰਚ ਬਣਿਆ ਰਹੇਗਾ ਤੇ ਇਸ ਦੀ ਕੜੱਤਣ ਵੀ ਘੱਟ ਜਾਏਗੀ। ਹੁਣ ਆਪਾਂ ਬਾਕੀ ਸਲਾਦ ਨੂੰ ਕੱਟ ਲਵਾਂਗੇ। ਗਾਜਰ ਨੂੰ ਆਪਾਂ ਛਿੱਲ ਕੇ ਰੱਖਿਆ ਸੀ, ਇਸ ਤਰ੍ਹਾਂ ਕੱਟ ਲਵਾਂਗੇ ਇਸ ਨੂੰ ਵੀ ਗੋਲ-ਗੋਲ। ਇਹ ਸਲਾਦ ਬਣਾਉਣ ਦੇ ਲਈ ਆਪਾਂ ਕੱਚੀ ਕੱਚੀ ਗਾਜਰ ਲਵਾਂਗੇ। ਮਿਰਚਾਂ ਨੂੰ ਵੀ ਆਪਾਂ ਇਸ ਦੇ ਡੰਡਲ ਵੱਖ ਕਰਕੇ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟ ਲਵਾਂਗੇ।
ਖੀਰੇ ਨੂੰ ਵੀ ਆਪਾਂ ਕੱਟ ਲਵਾਂਗੇ। ਇਹ ਖੀਰੇ ਨੂੰ ਆਪਾਂ ਛਿੱਲਾਂਗੇ ਨਹੀਂ, ਕਿਉਂਕਿ ਇਸ ਨੂੰ ਛਿੱਲਣ ਦੀ ਜ਼ਰੂਰਤ ਨਹੀਂ ਹੈ। ਜੇਕਰ ਛਿੱਲਣਾ ਹੋਏਗਾ ਤਾਂ ਆਪਾਂ ਛਿੱਲ ਵੀ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਟਮਾਟਰ ਨੂੰ ਵੀ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਤਰ੍ਹਾਂ ਸਾਰੇ ਸਲਾਦ ਨੂੰ ਕੱਟ ਲਿਆ ਹੈ। ਹੁਣ ਆਪਾਂ ਅਚਾਰੀ ਸਲਾਦ ਬਣਾਵਾਂਗੇ। ਉਸ ਦੇ ਲਈ ਆਪਾਂ ਇਹ ਬੋਲ ਦੇ ਵਿੱਚ ਸਾਰੇ ਸਲਾਦ ਨੂੰ ਐਡ ਕਰਾਂਗੇ। ਮਿਰਚਾਂ ਪਾਵਾਂਗੇ। ਇਹ ਅਚਾਰੀ ਸਲਾਦ ਬਹੁਤ ਹੀ ਟੇਸਟੀ ਤੇ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ। ਸਾਰੇ ਸਲਾਦ ਨੂੰ ਆਪਾਂ ਬੋਲ ਦੇ ਵਿੱਚ ਪਾ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਨੂੰ ਵੀ ਪਾਵਾਂਗੇ। ਇਸ ਤਰੀਕੇ ਦੇ ਨਾਲ ਵੀ ਆਪਾਂ ਇਸ ਦਾ ਅਚਾਰ ਬਣਾ ਸਕਦੇ ਹਾਂ ਤੇ ਪਿਆਜ਼ ਤੇ ਆਪਾਂ ਰਿੰਗਸ ਜਾਂ ਲੱਛੇ ਕੱਢ ਕੇ ਵੀ ਅਚਾਰ ਬਣਾ ਸਕਦੇ ਹਾਂ। ਪਿਆਜ਼ ਦੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਪਿਆਜ਼ ਨੂੰ ਬਾਊਲ ਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਅਚਾਰ ਦਾ ਮਸਾਲਾ ਪਾਵਾਂਗੇ। ਇੱਥੇ ਆਪਾਂ ਨਿੰਬੂ ਦੇ ਅਚਾਰ ਦਾ ਮਸਾਲਾ ਪਾਇਆ ਹੈ। ਤੁਸੀਂ ਸੋਚ ਰਹੇ ਹੋਵੋਗੇ ਇਹ ਨਾ ਅਚਾਰ ਹੈ ਤੇ ਨਾ ਸਲਾਦ ਹੈ, ਪਰ ਇਹ ਅਚਾਰ ਵੀ ਹੈ ਤੇ ਸਲਾਦ ਵੀ ਹੈ, ਕਿਉਂਕਿ ਆਪਾਂ ਇਸ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਪਾਈਆਂ ਨੇ ਜੋ ਕਿ ਆਪਾਂ ਸਲਾਦ ਦੇ ਵਿੱਚ ਖਾਂਦੇ ਹਾਂ ਤੇ ਆਪਾਂ ਇਸ ਦੇ ਵਿੱਚ ਅਚਾਰ ਦਾ ਮਸਾਲਾ ਵੀ ਪਾਇਆ ਹੈ। ਇਹ ਮਿਲ ਕੇ ਅਚਾਰੀ ਸਲਾਦ ਬਣ ਗਿਆ ਹੈ।
ਇਹ ਅਚਾਰ ਬਹੁਤ ਹੀ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ, ਕਿਉਂਕਿ ਨਿੰਬੂ ਦੇ ਅਚਾਰ ਦਾ ਮਸਾਲਾ ਬਹੁਤ ਹੀ ਚਟਪਟਾ ਜਿਹਾ ਹੁੰਦਾ ਹੈ। ਆਪਾਂ ਇਸ ਦੇ ਵਿੱਚ ਨਿੰਬੂ ਪਾਉਣਾ ਹੋਏਗਾ ਤੇ ਆਪਾਂ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਹਾਂ, ਪਰ ਜ਼ਰੂਰਤ ਹੀ ਨਹੀਂ ਪਏਗੀ, ਵੈਸੇ ਇਹ ਅਚਾਰ ਖੱਟਾ ਹੈ। ਅਚਾਰ ਦੇ ਮਸਾਲੇ ਨੂੰ ਮਿਕਸ ਕਰ ਲਵਾਂਗੇ ਸਲਾਦ ਦੇ ਵਿੱਚ। ਇਹ ਅਚਾਰੀ ਸਲਾਦ ਨੂੰ ਆਪਾਂ ਰੋਟੀ ਨਾਲ, ਪਰੌਂਠੇ ਨਾਲ, ਚੌਲਾਂ ਨਾਲ ਜਾਂ ਪੂਰੀ ਪਰੌਂਠੇ ਨਾਲ ਵੀ ਖਾ ਸਕਦੇ ਹਾਂ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਣੇ ਹਿਸਾਬ ਨਾਲ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਕਿਉਂਕਿ ਇਹ ਅਚਾਰ ਜਾਂ ਸਲਾਦ ਖੱਟਾ ਹੈ। ਸਵਾਦ ਅਨੁਸਾਰ ਨਮਕ ਪਾਵਾਂਗੇ, ਥੋੜ੍ਹੇ ਜਿਹੇ ਬਲੈਕ ਪੇਪਰ ਪਾਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਚਾਰੀ ਸਲਾਦ ਦੇ ਵਿੱਚ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਮਸਾਲੇ ਨੂੰ ਆਪਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਇਸ ਨੂੰ ਚੌਲਾਂ ਦੇ ਨਾਲ ਖਾਓ ਜਾਂ ਰੋਟੀ ਦੇ ਨਾਲ ਖਾਓ, ਇਹ ਹਰ ਤਰ੍ਹਾਂ ਹੀ ਬਹੁਤ ਟੇਸਟੀ ਲੱਗੇਗਾ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਇਸ ਤਰੀਕੇ ਦੇ ਨਾਲ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਅਚਾਰੀ ਸਲਾਦ ਬਣ ਕੇ ਤਿਆਰ ਹੈ। ਇਹ ਚਟਪਟਾ ਜਿਹਾ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਆਪਾਂ ਇਸ ਦੇ ਉੱਪਰ ਨਿੰਬੂ ਵੀ ਨਿਚੋੜ ਸਕਦੇ ਹਾਂ, ਜਿਵੇਂ ਆਪਾਂ ਸਲਾਦ ਦੇ ਉੱਪਰ ਨਿਚੋੜਦੇ ਹੀ ਹਾਂ। ਅਚਾਰ ਨੂੰ ਸਰਵ ਕਰ ਲਵਾਂਗੇ। ਟੇਸਟੀ ਅਚਾਰ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਆਪਾਂ ਇਸ ਨੂੰ ਲੰਚ ਵਿੱਚ ਜਾਂ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹਾਂ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ।
ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਅਚਾਰੀ ਸਲਾਦ ਬਣ ਕੇ ਤਿਆਰ ਹੋ ਜਾਂਦਾ ਹੈ। ਅਚਾਰੀ ਸਲਾਦ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।